ਬਟਾਲਾ ਦੇ ਵਿੱਚ ਅਚਾਨਕ ਹੀ ਦੀਵਾਲੀ ਦੀ ਰਾਤ ਸਲਾਮੇਰੀਏ ਦੇ ਵਿੱਚ ਅੱਗ ਲੱਗੀ ਸੀ ਜਿਸ ਨਾਲ ਕਰੀਬ 3 ਤੋਂ 4 ਝੁੱਗੀਆਂ ਸੜ ਕੇ ਪੂਰੇ ਤਰੀਕੇ ਦਾ ਨਸਬਾਬ ਹੋ ਗਿਆ ਸਨ ਜਦ ਕੀ ਜਾਣੀ ਨੁਕਸਾਨ ਤੋਂ ਤਾਂ ਬਚਾ ਰਹਿ ਗਿਆ ਸੀ ਕਿਉਂਕਿ ਸਮਰਹਾਂ ਦੇ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਲਿਆ ਗਿਆ ਸੀ ਤੇ ਵੱਡਾ ਨੁਕਸਾਨ ਹੋਣੋਂ ਬਚ ਗਿਆ ਸੀ ਤੇ ਜਿਨ੍ਹਾਂ ਝੁੱਗੀਆਂ ਦਾ ਨੁਕਸਾਨ ਹੋਇਆ ਸੀ ਉਹਨਾਂ ਦੀ ਸਾਰ ਲੈਣ ਦੇ ਲਈ ਬਟਾਲਾ ਦੇ ਸਮਾਜ ਸੇਵੀ ਤੇ ਕਾਂਗਰਸੀ ਆਗੂ ਗੁਰਵੰਦਰ ਸਿੰਘ ਸੰਗਰ ਪਹੁੰਚੇ ਨੇ ਉਹਨਾਂ ਇਹਨਾਂ ਲੋੜਵੰਦ ਪਰਿਵਾਰਾਂ ਦਾ ਦੁੱਖ ਦੇਖਦਿਆਂ ਹੋਏ ਆਪਣੀ ਜੇਬ 'ਚੋਂ ਮਾਲੀ ਮਦਦ ਕੀਤੀ ਹੈ ਉੱਥੇ ਗੁਰਵੰਦਰ ਸਿੰਘ ਸੰਗਰ ਤੋਂ ਸੋਸ਼ਲ ਮੀਡੀਆ ਤੇ ਦਾ ਪਰਿਵਾਰਾਂ ਦੀ ਤਰਾਸ ਦੀ ਵੇਖੀ ਗਈ ਤੇ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਦੇ ਲਈ ਪਹੁੰਚੇ ਤੇ ਹੌਸਲਾ ਦੇਣ ਦੇ ਲਈ ਇੱਥੇ ਆਏ ਪਰ ਹਾਲਾਤ ਵੇਖਦਿਆ ਇਨਸਾਨੀਅਤ ਦੇ ਨਾਤੇ ਜੋ ਨਾ ਪੀੜਤ ਪਰਿਵਾਰਾਂ ਦੀ ਮੰਗ ਸੀ ਉਸ ਮੁਤਾਬਕ ਉਹਨਾਂ ਨੇ ਮਾਲੀ ਮਦਦ ਕੀਤੀ ਹੈ ਉਹਨਾਂ ਕਿਹਾ ਕਿ ਕੋਈ ਰਾਜਨੀਤਿਕ ਲਾਹਾ ਲੈਣ ਦਾ ਮਕਸਦ ਨਹੀਂ ਹੈ ਬਲਕਿ ਉਹਨਾਂ ਪਰਿਵਾਰਾਂ ਦੀ ਹਾਲਤ ਦੇਖਦਿਆ ਉਹਨਾਂ ਨੂੰ ਇਹ ਮਦਦ ਦਿੱਤੀ ਗਿਆ। ਇਸਾ ਪਹਿਲੀ ਵਾਰ ਨਹੀਂ ਹੋਇਆ ਬਲਕਿ ਪਹਿਲਾਂ ਵੀ ਕਈ ਪਰਿਵਾਰਾਂ ਦੀ ਮਦਦ ਜਾਂ ਫਿਰ ਲੋੜਵੰਦ ਲੋਕਾਂ ਦੇ ਪੇਸ਼ੇ ਖੜੇ ਰਹਿੰਦੇ ਨੇ ਕਿਉਂਕਿ ਇਸਨੂੰ ਉਹਨਾਂ ਦੇ ਮਨ ਨੂੰ ਇੱਕ ਸੰਤੁਸ਼ਟੀ ਮਿਲ ਗਿਆ। ਜਿਹੜੇ ਪਰਿਵਾਰ ਜਿਨ੍ਹਾਂ ਦੇ ਵੱਲੋਂ ਗੁਰਵਿੰਦਰ ਸਿੰਘ ਧੰਨਵਾਦ ਕੀਤਾ ਗਿਆ ਤੇ ਇਸੇ ਦਰਮਿਆਨ ਉਹਨਾਂ ਨੇ ਕਿਹਾ ਕਿ ਪੁੱਛਣ ਦਾ ਤਾਂ ਬਹੁਤ ਲੋਕ ਇੱਥੇ ਪਹੁੰਚਦੇ ਨੇ ਪਰ ਮਦਦ ਦੇ ਲਈ ਉਹਨਾਂ ਦੀ ਬਾਹਾਂ ਕਿਸੇ ਨੇ ਨਹੀਂ ਫੜੀ ਤੇ ਇਸੇ ਦਰਮਿਆਨ ਉਹਨਾਂ ਨੇ ਇਹਨਾਂ ਦੇ ਧੰਨਵਾਦ ਵੀ ਪ੍ਰਗਟ ਕੀਤਾ। ਸਿੱਕੀ ਨਾਮਦੇਵ ਜੀ ਮੇਰਾ ਓਮਪrakash ਜੀ ਹਜੇ ਉੱਪਰ ਕੋਈ ਬੋਲੋ ਓਮਪrakash ਉਹ ਪ੍ਰਕਾਰ ਦੇ ਕਿੰਨਾ ਕਿ ਨੁਕਸਾਨ ਹੋਇਆ ਤੇ ਕਿੰਨੇ ਪਰਿਵਾਰਾਂ ਨੂੰ ਨੁਕਸਾਨ ਆਇਆ ਤੇ ਕਿੰਨਾਂ ਨੇ ਤੁਹਾਡੀ ਮਦਦ ਕੀਤੀ ਕਿੰਨਾਂ ਨੇ ਵਾਪਸ ਮਿਸ਼ਨ ਨੁਕਸਾਨ ਤੋਂ ਕਾਫੀ ਹੈ ਨੁਕਸਾਨ ਦਾ ਕੀ ਗਿਣਤੀ ਲਈਦਾ ਹਿਸਾਬ ਨਹੀਂ ਹੁੰਦਾਗਾ ਕੁਆੜੀਆਂ ਦਾ ਜਿਆਦਾ ਹੋਇਆ ਨੁਕਸਾਨ ਕਰਾਨੇ ਵਾਲ ਦੁਕਾਨ ਦੀ ਜਿਹੜਾ ਨੁਕਸਾਨ ਹੋਇਆ ਵਕੀਲ ਲੱਗੇ ਮੇਰੀ ਧੀਆਂ ਸੀ ਦੋ ਉਹਦਾ ਵੀ ਨੁਕਸਾਨ ਹੋਇਆ ਬੱਕੀ ਜਾਨੀ ਨੁਕਸਾਨ ਨਹੀਂ ਹੋਇਆ ਇਤਰਾ ਸਮਾਨ ਦਾ ਵੀ ਗਿਣਤੀ ਲਈਦਾ ਕਾਫੀ ਨੁਕਸਾਨ ਗਿਣਤੀ ਜਾਂਦਾਗਾ ਪਰ ਉਹ ਨਹੀਂ ਔਰ ਕੁਦਰਤੀ ਸਰ ਆਈਸੀ ਸਾਡੇ ਕੋਲੇ ਪਰ ਇਹਨਾਂ ਨੇ ਆਖਿਆ ਕਹਿੰਦਾ ਵੀ ਇੱਕ ਹੀ ਗੱਲ ਹੋ ਗਈ ਸੀ ਮਗਾ ਅੱਗ ਲੱਗੀ ਸਰ ਕਹਿੰਦਾ ਕੋਈ ਗੱਲ ਨਹੀਂ ਤੇ ਕੋਈ ਆਵਾ ਗਿਆ ਮਗਾ ਨਹੀਂ ਸਰ ਕੋਈ ਆਇਆ ਗਿਆ ਨਹੀਂਗਾ ਬਾਕੀ মিডিਆ ਡੀ ਵਾਲੇ ਆਈਸੀ ਐਮੇ ਦੇਖ ਕੇ ਵੀਡੀਓ ਹੁਣਾ ਕੇ ਚੱਲ ਗਏਗੇ ਕੋਈ ਐਸੀ ਗੱਲ ਨਹੀਂ ਕੀਤੀ ਉਹ ਸਿੱਧਾ ਲੱਗਦਾ ਕਹਿੰਦੇ ਨੇ ਕਿ ਜਿਨ੍ਹਾਂ ਦਾ ਨੁਕਸਾਨ ਹੁੰਦਾ ਜਾਂ ਕਿਸੇ ਦਾ ਮਦਦ ਕਰਨ ਵਾਸਤੇ ਪ੍ਰਮਾਤਮਾ ਆਪ ਹੀ ਕਿਸੇ ਨੂੰ ਭੇਜਦਾ ਹੈ ਇਹ ਮੈਂ ਪਹਿਲਾ ਚਾਂਸ ਵੇਖਿਆਗਾ ਜ਼ਿੰਦਗੀ ਦੇ ਵਿੱਚ ਮੇਰੀ 40-45 ਸਾਲੋਂ ਮਰੇਗੀ ਅੱਜ ਮੈਂ ਪਹਿਲਾ ਚਾਂਸ ਦੇਖਿਆ ਵੀ ਨਟ ਕੈਸ਼ ਜਾਨੀ ਕਿ ਮਦਦ ਕੀਤੀ ਹੈ ਇਤਨਾ ਕੋਈ ਨਹੀਂ ਕੀਤਾ ਕਹਿੰਦੇ ਹੋ ਕਹਿੰਦੇ ਨੇ ਕਿ ਜੇ ਪਰਮਾਤਮਾ ਦੀ ਕਿਰਪਾ ਆਏ ਉਸ انسان ਤੇ ਉਹੀ ਮਦਦ ਕਰਦਾ ਦੂਸਰਾ ਬੰਦਾ ਨਹੀਂ ਕਰਦਾ اور ਕੋਈ ਨਹੀਂ ਕਰਦਾ ਮੈਂ ਕਿਹਾ ਮੈਂ ਇਹਨਾਂ ਦਾ ਜੀ ਜ਼ਿੰਦਗੀ ਪਰ ਬਾਹਰ ਨਹੀਂ ਚੱਲਣੀ ਜ਼ਿੰਦਗੀ ਪਰ ਵੀ ਕੋਈ ਨਹੀਂ ਸਾਡੀ ਬੇਟੀ ਦਾ شادی ਉੱਦੀ ਹੋਈ ਕੋਈ ਵੀ ਦੁੱਖ ਤਕਲੀਫ ਆਇਆ ਪਹਿਲਾ ਨੰਬਰ ਇਹਨਾਂ ਨੂੰ ਸੱਦਾਂਗੇ ਅਸੀਂ ਕਿਉਂ ਹੁਣ ਸਾਨੂੰ ਰਾਹ ਰਸਤੇ ਦਾ ਪਤਾ ਪੈ ਗਿਆ ਹੁਣ 220 ਘਰ ਆ ਗਏ ਸਾਡੇ ਜੀ ਸਾਰੇ ਹੁਣ ਸਾਰੇ ਜਾਨੀ ਕਿ ਇਹਨਾਂ ਦੇ ਨਾਲ ਆ ਸੀ ਸਾਰੇ ਪਰਿਵਾਰ ਪਰ ਅੱਜ ਚਿਪਟਾ ਕਰਦਾ ਨਹੀਂ ਹਾਂ ਜੀ ਮੈਂ ਮੰਨ ਗਿਆ ਪਹਿਲਾ ਕਾਰਡ ਮੈਂ ਮੰਨ ਲਿਆ ਜ਼ਿੰਦਗੀ ਦਾ ਮਸੂਰ ਮੰਨ ਲਿਆ ਵੀ ਐਸਾ ਮੈਂ ਸੂ ਨਹੀਂ ਦੇਖਿਆ ਮੇਰੀ ਜ਼ਿੰਦਗੀ ਦੇ ਵਿੱਚ ਜਾਨੀ 45 ਸਾਲ ਉਮਰ ਹੋ ਗਈ ਮੈਂ ਭਗਤੀ ਖੁਦ ਕਰਦਾ ਮੈਂ ਜੀ ਸੰਗਤ ਆਉਂਦੀ ਮੇਰੇ ਕੋਲੇ ਪਰ ਮੈਂ ਪਹਿਲਾ ਚਾਂਸ ਵੇਖਿਆ ਹੈਗਾ ਐਸਾ ਕੋਈ ਚਾਂਸ ਨਹੀਂ ਵੇਖਿਆ ਮੈਂ ਵੀ ਨਟ ਕੈਸ਼ ਉਹਨਾਂ ਕਹਿੰਦੇ ਚਲੋ ਤਰੋ ਤੇ ਜੀ 15 ਮਿੰਟਾਂ ਦੇ ਵਿੱਚ ਸਾਨੂੰ ਇੱਥੇ ਲੱਗਦੇ ਖੜੇ ਕਰਕੇ ਉਸੇ ਨਵ ਕੈਸ਼ ਨੇ ਦਿੱਤਾ ਸਰ ਇਤਨਾ ਕੈਸ਼ ਨਹੀਂ ਭਰਿਆ ਜੀ ਤਾਂ ਕਰ ਸੀ ਵੀ ਅਸੀਂ ਪਹਿਲਾ ਜਨ ਅੱਗੇ ਤੋਂ ਤਨਵਰੀ ਤੋਂ ਕੀ ਲੱਗੀਆਂ ਕਿਸੇ ਨੇ ਉਹ ਛੋਟੀਆਂ ਜਿਹੀਆਂ ਲਾਤੀਆਂ ਤਰਪੈਲੇ ਤੇ ਬੇਰੋ ਗਲਾਸ ਤੇ ਉਹ ਕੋਡੇ ਜੀ ਬਸ ਮੰਝਾ ਬੋਰਡ ਨਿਕਲੇ ਇੱਕ ਪਰਿਵਾਰ ਇੱਕ ਮੰਝੇ ਦੇ ਵਿੱਚ ਕਿਵੇਂ ਰਹਿ ਜਾਊਗਾ ਆਦਮਾ ਅੱਜ 200 ਤੋਂ 500 ਪਰਿਵਾਰ ਕੋਸ਼ਾ ਫਿਰ ਸੰਗਤਾਂ ਮੈਂ ਤਾਂ ਪੂਰੇ ਪੂਰੇ ਪੂਰਾ ਸ਼ਹਿਰ ਮਾਰਕੀਟ ਦੇ ਵਿੱਚ ਇਹ ਗੱਲ ਕਬਰ ਪਹੁੰਚ ਗਈ ਵਾਕਈ ਇਹ ਹੈਗੀ ਮਦਦ ਅਸਲੀ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਖਬਰ ਹੋਊਗੀ ਮੈਂ ਦਾਅਵੇ ਨਾਲ ਕੰਦਾ ਇਸ ਗੱਲ ਨੂੰ ਬਾਕੀ ਮੈਂ ਮੇਰੀ ਦਿਨੋਂ ਕੰਨਾ ਵੀ ਮੈਂ ਇਹਨਾਂ ਦੀ ਅਰਦਾਸ ਜ਼ਰੂਰ ਕਰਾਂਗਾ ਜੰਦੀ ਵੀ ਪਹਿਲਾ ਚਾਂਸ ਦੇਖਿਆ ਮੈਂ ਵੀ ਮਾਰਕਾ ਮੇਰੇ ਨਾਲ ਦੇਤਾ ਭੋਲੇनाथ ਇਹਨਾਂ ਨੂੰ ਇੰਨੀ ਤਰੱਕੀ ਦੇ ਵੀ ਨਾ ਤੋਂ ਸਮਝਿਆ ਨਾ ਜਾਵੇ ਤੇ ਪਹਿਲਾ ਚਾਂਸ ਦੇਖਿਆ ਜੀ ਕੀ ਨਾਮ ਦੇਂਡੀ ਮੇਰਾ ਸੀ ਐਸੀ ਲਾ ਦੇਵੀ ਕੀ ਹੋਇਆ ਸੀਗਾ ਤੁਹਾਡੇ ਉੱਤੇ ਅਸੀਂ ਸੁੱਕੇ ਪੈ ਸੀ 11 ਵਜ ਗਏ ਸੀ ਰਾਤ ਦੇ ਅਸੀਂ ਦੀਵਾਲੀ ਮਨਾਈ ਨਹੀਂ ਸੀ ਤੇ ਸਾਡੇ ਲੱਗੇ ਮੌਤ ਹੋ ਗਈ ਸੀ ਤੇ ਅਸੀਂ ਸੋਚਿਆ ਚਲੋ ਸਾਡੇ ਲੱਗੇ ਮੌਤ ਹੋ ਗਈ ਕੋਈ ਵੀ ਸਾਡਾ ਭਵਾਨ ਨਹੀਂ ਹੈਗਾ ਜੀ ਤੇ ਅਸੀਂ ਸਾਰਾ ਜੀਆ ਜੰਤ ਸਾਰੇ ਐਸੇ ਹੋ ਗਏ ਸੀ ਅਸੀਂ ਦੀਵਾਲੀ ਕੋਈ ਪਟਾਕਾ ਪਟਾਕਾ ਨਹੀਂ ਵਜਾਇਆ ਹੈਗਾ ਤੇ ਫਿਰ ਕਿਦਰ ਕੀ ਬਣਿਆ ਕੀ ਨਹੀਂ ਅਗਲ ਅੱਗੀ ਦੁਕਾਨ ਤੇ ਇਹਨਾਂ ਦੀ ਜੀ ਫੇਰ ਕੋਈ ਦੱਸਾਂ ਸਾਨੂੰ ਭੱਜਿਆ ਬਈ ਅੱਗ ਲੱਗੀ ਅੱਗ ਲੱਗੀ ਅਸੀਂ ਬੱਚੇ ਲੈ ਕੇ ਭੱਜ ਗਏ ਸਮਾਨ ਮਾਨ ਸਾਡਾ ਅੰਦਰ ਹੀ ਪਿਆ ਰਿਆ ਉੱਕੇ ਰੋਏ ਤੇ ਇੱਕ ਦੂਜੇ ਦੇ ਅਸੀਂ ਮਦਦ ਮੰਗੀ ਬਈ ਸਾਨੂੰ ਪਾਣੀ ਦੱਸਾਂ ਮੰਗਾਓ ਸਾਡੀ ਅੱਗ ਬੁਝਾਓ ਫੇਰ ਸਾਡੇ ਸਾਹਮਣੇ ਰਹਿੰਦੇ ਹੈਗੇ ਉਹ ਭੱਜ ਭੱਜ ਕੇ ਆਏ ਉਹਨਾਂ ਨੇ ਫੇਰ ਸਾਡੀ ਮਦਦ ਕੀਤੀ ਮੋਟਰਾਂ ਮੰਗਵਾਈਆਂ ਦਸ 11 ਮੋਟਰਾਂ ਆ ਗਈਆਂ ਅਸੀਂ ਆ ਪਾਣੀ ਦੀ ਤੇ ਬਸ ਅੱਗ ਬੁਝਾਈ ਹੈਗੀ ਤੇ ਇਦਾਂ ਕਰਕੇ ਅਸੀਂ ਉਹਨਾਂ ਆਜ ਕਿੰਨਾ ਨੇ ਤੁਹਾਡੀ ਬਾਪ ਅੱਜ ਸਾਡੀ ਮਦਦ ਅੱਜ ਇਹ ਬੇਟਾ ਆਇਆ ਸਾਡੀ ਡੇਰੀ ਵਿੱਚ ਸਾਨੂੰ ਵੇਖਿਆ ਸਾਡੀ ਹਾਲਤ ਵੇਖੀ ਉਹ ਕਹਿੰਦੇ ਤੁਸੀਂ ਇਹ ਜ਼ਿੰਦਗੀ ਜੀਉਂਦੇ ਅਸੀਂ ਇਹ ਜ਼ਿੰਦਗੀ ਜੀਉਂਦੇ ਹੈਗੇ ਸਾਡੇ ਕੋਲ ਬੜੇ ਆਉਂਦੇ ਹੈਗੇ ਉਹ ਸਾਨੂੰ ਇਹੀ ਕਹਿੰਦੇ ਤੁਹਾਨੂੰ ਬਣਾਵਾਂਗੇ ਦਵਾਂਗੇ ਇਹ ਕਰਾਂਗੇ ਕਿ ਸਾਨੂੰ ਕਿਸੇ ਨੇ ਵੀ ਅੱਜ ਤੱਕ ਨਾ ਸੀ ਸਾਡੀ ਜ਼ਿੰਦਗੀ ਵਿੱਚ ਸਾਡੀ ਸਾਡੀ ਬਾਪ ਫੜੀ ਨਾ ਕੋਈ ਗੱਲ ਕਿਤਾ ਲੱਗਦਾ ਸੰਧਰ ਸਾਹਿਬ ਨੇ ਕਿਹਾ ਨਹੀਂ ਸੋਕੇ ਤੇ ਹੀ ਕੰਮ ਕਰਦਾ ਮਸਤੇ ਤੇ ਸਾਨੂੰ ਇਹ ਦਿੱਤਿਆ ਨਾ ਕੰਮ ਕੀਤਾ ਹੈਗਾ ਇਹ ਅਸੀਂ ਸਮਝਦੇ ਹਾਂਗੇ ਵੀ ਇਹ ਇਨਸਾਨ ਹੈਗਾ ਜਿਹੜੀ ਸਭੀ ਮਦਦ ਕੀਤੀ ਹੈਗੀ ਜਿਹੜੇ ਸਾਨੂੰ ਸੁੱਤੇ ਲਾਰੇ ਲਾਉਂਦੇ ਹੈਗੇ ਉਹ ਸਾਨੂੰ ਕੁਝ ਵੀ ਨਹੀਂ ਦਿੱਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਮਾਤਾ ਜੀ ਕਿ ਪਰਮਾਤਮਾ ਦੀ ਕਿਰਪਾ ਹੋਏ ਜਾਂ ਪਰਮਾਤਮਾ ਭੇਜਦਾ ਇਹ ਆਇਆ ਸਾਡੇ ਰਸਤੇ ਰੱਬ ਬਣ ਕੇ ਇਹ ਆਇਆ ਹੈ ਅਸੀਂ ਤਾਂ ਇਹੀ ਬਾਹੀ ਗੁਰੂ ਅਸੀਂ ਇਹੀ ਕਹਿੰਦੇ ਹਾਂਗੇ ਇਹਨੂੰ ਇੰਨੀ ਤਰਕੀਮੇ ਇੰਨੀ ਮਿਲੇ ਤਮਾ ਰੇ ਨਾ ਬਸ ਸਾਡੇ ਗਰੀਬਾਂ ਦੀ ਇਹੀ ਦੁਆ ਹੈਗੀ ਦੇ ਅੱਗੇ ਅਸੀਂ ਸਾਰੀ ਜ਼ਿੰਦਗੀ ਇਹਦੇ ਨਾਮ ਦੀ ਦੁਆ ਕਰਾਂਗੇ ਬਸ ਇਹ ਸਭ ਤੋਂ ਪਹਿਲਾਂ ਤੇ ਧੰਨਵਾਦ ਤੁਹਾਡਾ ਵੀਰ ਮੇਰੇ ਛੋਟ ਟਾਈਮ ਤੇ ਤੁਸੀਂ ਤੁਹਾਨੂੰ ਇਨਵੀਟੇਸ਼ਨ ਦਿੱਤਾ ਤੁਸੀਂ ਆਏ ਸਾਡੇ ਕੋਲ ਮੈਂ ਅੱਜ YouTube ਤੇ ਵੀਡੀਓ ਦੇਖੀ ਸੀ ਕੱਲ ਰਾਤ ਇਹਨਾਂ ਦੀ ਝੌਪੜੀਆਂ ਸੜ ਗਈਆਂ ਸੀ ਤੇ ਬਾਹਰ ਸੁੱਤੇ ਸੀ ਤੇ ਮੈਂ ਤੱਦ ਕਰਕੇ ਅੱਜ ਮੈਂ ਜਦੋਂ ਆਪਣੀ 4:30 ਵਜੇ ਮੈਂ ਗਿਆ ਸੀ ਉੱਥੇ ਮੈਂ ਦੇਖ ਕੇ ਆਇਆ ਤੇ ਇਹਨਾਂ ਦੀ ਸੱਚਮੁੱਚ ਵਿਚਾਰੇ ਨਰਕ ਦੀ ਜ਼ਿੰਦਗੀ ਜੀ ਰਹੇ ਸੀ ਉੱਥੇ ਔਰ ਬਾਹਰ ਬਿਲਕੁਲ ਬਾਹਰ ਹੀ ਬੈਠੇ ਹੋਏ ਸੀ ਉੱਥੇ ਤੇ ਮੈਂ ਜੋ ਜਾ ਕੇ ਦੇਖਿਆ ਤੇ ਕਹਿੰਦੇ ਸਾਨੂੰ ਤਰਪਾਲ ਤੇਰ ਵਾਸਤੇ ਬੈਡ ਖਲੋਣਾ ਆ ਤੇ ਸਾਨੂੰ ਜਗ੍ਹਾ ਚਾਹੀਦੀ ਆ ਮਤਲਬ ਛੱਤ ਵਾਸਤੇ ਤੇ ਫਿਰ ਮੈਂ ਆ ਵੀ ਚਲੋ ਠੀਕ ਆ ਤੁਸੀਂ ਮੇਰੇ ਨਾਲ ਆ ਜਾਓ ਤੇ ਮੈਂ ਇਹਨਾਂ ਦੀ ਜਿੰਨੀ ਭਾਂਤੀ ਮਾਤੇ ਨਾਲ 40-50 ਹਜ਼ਾਰ ਮੰਗਿਆ ਸੀ ਮੈਂ 50 ਹਜ਼ਾਰ ਰੁਪਏ ਇਹਨਾਂ ਨੂੰ ਕੈਸ਼ ਦਿੱਤਾ ਨਹੀਂ ਮੇਰੇ ਵੱਲੋਂ ਆਪਣੇ ਵੱਲੋਂ ਜੀ ਇਹਦੀ ਕੋਈ ਵੀ ਸਿਆਸੀ ਲਾਇ ਨਹੀਂ ਕਿਉਂਕਿ ਇਨਸਾਨੀਤ ਸਭ ਤੋਂ ਪਹਿਲਾਂ ਜ਼ਰੂਰੀ ਆ ਜੀ ਠੀਕ ਹੈ ਜੀ ਇਹ ਇਨਸਾਨ ਚਾਹੇ ਉਹ ਗਰੀਬ ਆ ਚਾਹੇ ਉਹ ਅਮੀਰ ਆ ਪਹਿਲਾਂ ਇਨਸਾਨੀਤ ਜ਼ਰੂਰੀ ਆ ਤੇ ਮੈਂ ਪਹਿਲ ਸਾਡੇ ਤਨੂੰ ਪਹਿਲ ਦਿੰਦੇ ਹੋ ਮੈਂ ਇਹਨਾਂ ਨੂੰ ਉੱਥੇ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਹਾਂਜੀ ਮੈਂ ਤੇ ਅੱਗੇ ਵੀ ਆਲਰੇਡੀ ਮੈਂ 163 ਲੋਕਾਂ ਦੇ ਘਰ ਬਣਾ ਚੁੱਕਾ ਵਾਂ ਆਪਣੇ ਹਲਕੇ ਦੇ ਵਿੱਚ ਮੈਂ ਕਦੀ ਵੀ ਸਿਆਸੀ ਲਾਹ ਲੈਣ ਵਾਸਤੇ ਕਦੀ ਵੀ ਫੇਸਬੁੱਕ ਤੇ ਜਾਂ ਮੈਂ ਸੋਸ਼ਲ ਮੀਡੀਆ ਤੁਸੀਂ ਵੀ ਮੀਡੀਆ ਤੇ ਪਿਛਲੇ ਕੋਈ 20 ਸਾਲ ਤੋਂ ਮੀਡੀਆ ਚਲਾ ਰਹੇ ਹੋ ਕਦੀ ਵੀ ਮੈਂ ਆਪਣਾ ਸੋਸ਼ਲ ਮੀਡੀਆ ਤੇ ਇਹ ਇਹ ਸ਼ੋਅ ਨਹੀਂ ਕੀਤਾ ਵੀ ਮੈਂ ਆਹ ਫਲਾਣਾ ਕੰਮ ਕੀਤਾ 241 ਕੁੜੀਆਂ ਦੇ ਵਿਆਹ ਕਰ ਚੁੱਕਾ ਮੈਂ ਅਜੇ ਤੱਕ ਆਪਣੇ ਹਲਕੇ ਦੇ ਵਿੱਚ ਤੇ 163 ਛੱਤਾਂ ਪਾ ਚੁੱਕਾ ਵਾਂ ਜਾ ਕੇ ਡੱਲੇ ਜਾ ਕੇ ਦੇਖੋ ਜੀ ਮੈਂ ਮੇਰੇ ਘਰ ਕੰਮ ਚੱਲਣ ਵੀ ਡੇ ਇਸ ਟਾਈਮ ਠੀਕ ਹੈ ਪਰ ਮੈਂ ਕਦੀ ਵੀ ਕਿਸੇ ਨੂੰ ਮਤਲਬ ਨਹੀਂ ਕੀ ਛੱਤ ਤੋਂ ਵਾਂਝਾ ਰਹਿਣ ਦਾ ਮੇਰਾ ਜਿਹੜਾ ਮੇਰਾ ਮਕਸਦ ਆ ਉਹ ਛੱਤ ਤੋਂ ਵਾਂਝਾ ਨਹੀਂ ਕਿਸੇ ਨੂੰ ਰਹਿਣ ਦਾ ਸੀ ਪੁਰਾਣੀ ਮਾਲ ਨੂੰ ਦੀ ਬੀਕੋ ਬੈਕ ਸਾਈਡ ਚ ਕਿਚੋਂ ਪੜਿਆ ਲੈ ਕੇ ਸਰ ਤੇ ਦੀਵਾਲੀ ਵਾਲੇ ਦਿਨ ਨਾ ਮਤਲਬ ਅਸੀਂ ਸੋ ਗਏ ਸੀ ਇਹਨਾਂ ਦੀ ਦੁਕਾਨ ਸੀ ਦੇਵੀ ਲਾਲ ਦੀ ਇੱਕ ਕੁਵਾੜੀ ਦੀ ਦੁਕਾਨ ਹੈਗੀ ਬਾਜੀਗਰ ਵਿਚਾਰਾ ਤੇ ਰਾਤ 11 ਵਜੇ ਜਾਨੀ ਕਿ ਕੋਈ ਸੁਰਲੀ ਡਿੱਗੀ ਕਿ ਇਹਨਾਂ ਦੀ ਦੁਕਾਨ ਤੇ ਉਹਦੇ ਵੀ ਜਾਣ ਨਾਲ ਪਹਿਲਾਂ ਫਿਰ ਕੁਆੜੀਏ ਦੀ ਦੁਕਾਨ ਨੂੰ ਅੱਗ ਲੱਗੀ ਇਹਨਾਂ ਦੀ ਵੀ ਲੱਗੀ ਫਿਰ ਨਾਲੇ ਮੇਰੀ ਝੁੱਗੀ ਆ ਸ਼ਿਵਜੀ ਦਾ ਮੰਦਿਰ ਨਾਲ ਹੀ ਅੰਦਰ ਬਣਾਇਆ ਚੁੱਕੀ ਤੇ ਸੰਗਤ ਉੰਗ ਤਾਂ ਆਉਂਦੀ ਹੈ ਸਾਡੇ ਤੇ ਫਿਰ ਉਹਨਾਂ ਨੂੰ ਛੇਕੋਕਾ ਲੱਗਿਆ ਉਹ ਵੀ ਸੜ ਗਈ ਤੇ ਜਾਨੀ ਨੁਸਾਨ ਨਹੀਂ ਹੋਇਆ ਫਿਰ ਜਨਾਬ ਕੋਲੇ ਆਏ ਸੀ ਇਹਨਾਂ ਨੇ ਸੁਧਿਆ ਗਿਆ ਇਹਨਾਂ ਨੇ ਸਾਡੀ ਮਦਦ ਕੀਤੀ ਅਸੀਂ ਧੰਨਵਾਦ ਮੰਨਦੇ ਆ ਵੀ ਸਾਡੀ ਬਾਹ ਬੜੀ ਇਹਨਾਂ ਨੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਉਹੀ ਝੁੱਗੀ ਜੋਂਪੜਾ ਬਣਾਉਣੀ ਆ ਸਰ ਇਹਨਾਂ ਰੈਂਚ ਨਹੀਂ ਸੀ ਅਗਲੇ ਨਹੀਂ ਨਹੀਂ ਕਿਦਾਂ ਦੀ ਛੜੀ ਤੋਂ ਉਹਦੇ ਕਿੱਥੇ ਰਹਿਣ ਦੇ ਸਾਨੂੰ ਇਹ ਬੈਸਿਡੈਂਸੀ ਰੱਖ ਲੋ ਸਾਨੂੰ ਬਾਂਸ ਤਰਪਾਲ ਬੱਲੀਆਂ ਨਹੀਂ ਸੀ ਬਾਕੀ ਦਾ ਕੋਈ ਛੱਤ ਫਿਰ ਜੇ ਇਹਨਾਂ ਦੀ ਹਾਂਜੀ ਹਾਂਜੀ ਹੁਣ ਅਸੀਂ ਰਹਿਣ ਵਾਲੇ ਹੋ ਜਾਾਂਗੇ ਅਸੀਂ ਸਾਰੀ ਜ਼ਿੰਦਗੀ ਇਹਨਾਂ ਦਾ ਗੁਣਗਾਵਾਂਗੇ ਵੀ ਸਾਨੂੰ ਜੀ ਮਦਦ ਇੰਨੇ ਕਿਸੇ ਨੇ ਵੀ ਸਾਡੀ ਮਦਦ ਨਹੀਂ ਕੀਤੀ ਬਹੁਤ ਆਏ ਹੈਗੇ ਪਰ ਨਹੀਂ ਕਿਸੇ ਨੇ ਜਿਵੇਂ ਨਕਦੀ ਹੱਥ ਵੜਿਆ ਨਾ ਜਾਟਾ ਇਹ ਪਹਿਲਾ ਚਾਂਸ ਮੈਂ ਵਿਕੇ ਜਿੰਦਗੀ ਦੇ ਵਿੱਚ ਕਿਸੇ ਨੇ ਨਹੀਂ ਕੀਤਾ ਅੱਗੇ ਵੀ ਝੁੱਗਿਆਂ ਨੂੰ ਅੱਗ ਲੱਗੀ ਹੈਗੀ ਸਾਡੀ ਏ ਤੀਜਾ ਚੌਥਾ ਗੇੜਾ ਆ ਗਿਆ ਸਾਡੀ ਅੱਗ ਲੱਗੀ ਪਰ ਇਤਨਾ ਨਹੀਂ ਹੋਇਆ ਸਾਡੇ ਨਾਲ ਆ ਪਹਿਲਾ ਚਾਂਸ ਹੈ ਸਾਡਾ ਅੱਛਾ ਇਹ ਦੱਸ